ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ 24। ਚੋਣਾਂ ਦਾ ਬਿਗਲ ਵੱਜਿਆ ਹੋਇਆ ਹੈ। ਉਮੀਦਵਾਰ ਆਪਣੇ ਚੋਣ ਮੈਦਾਨ ਵਿੱਚ ਚੋਣ ਪ੍ਰਚਾਰ ਕਰ ਰਹੇ ਹਨ, ਜਿੱਤ ਦੇ ਵਾਅਦੇ ਕਰ ਰਹੇ ਹਨ। ਵੱਖ-ਵੱਖ ਪਾਰਟੀਆਂ ਲੋਕਾਂ ਕੋਲ ਜਾ ਰਹੇ ਹਨ ਔਰ ਵਾਅਦੇ ਕਰ ਰਹੇ ਹਨ। ਇਹਨਾਂ ਵਿੱਚੋਂ ਇੱਕ ਆਮ ਆਦਮੀ ਪਾਰਟੀ ਵੀ ਆਪਣਾ ਚੋਣ ਪ੍ਰਚਾਰ ਕਰ ਰਹੀ ਹੈ। ਉਹਨੇ ਕਾਕਾ ਬਰਾੜ ਜੀ ਨੂੰ ਆਪਣਾ ਉਮੀਦਵਾਰ ਐਲਾਨਿਆ ਹੈ ਫਿਰੋਜ਼ਪੁਰ ਸੀਟ ਤੋਂ। ਤਾਂ ਉਹਨਾਂ ਦੇ ਨਾਲ ਮੌਜੂਦਾ ਐਮਐਲਏ ਫਾਜ਼ਿਲਕਾ ਨਰਿੰਦਰਪਾਲ ਸਵਨਾ ਵੀ ਅੱਜ ਕੀੜਿਆਂ ਵਾਲੇ ਪਿੰਡ ਵਿੱਚ ਪਹੁੰਚੇ ਹਨ ਔਰ ਚੋਣ ਪ੍ਰਚਾਰ ਕਰ ਰਹੇ ਹਨ। ਵੱਡਾ ਹੁੰਗਾਰਾ ਮਿਲਿਆ ਹੈ। 10 ਤੋਂ 15 ਲੋਕ ਅੱਜ ਲੋਕਾਂ ਨੇ ਪਾਰਟੀ ਜੁਆਇਨ ਕੀਤੀ ਆਮ ਆਦਮੀ ਪਾਰਟੀ, ਔਰ ਇੱਕ ਵੱਡੇ ਇਕੱਠ ਨੂੰ ਕਾਕਾ ਬਰਾੜ ਔਰ ਨਰਿੰਦਰ ਸਵਨਾ ਨੇ ਸੰਬੋਧਨ ਕੀਤਾ ਹੈ। ਉਹਨਾਂ ਨੇ ਸਾਡੇ ਨਾਲ ਗੱਲਬਾਤ ਵੀ ਕੀਤੀ ਹੈ।
ਦੇਖੋ, ਸਾਹਮਣੇ ਹੀ ਹੈ ਸਾਰਾ ਪਿੰਡ ਅੱਜ ਇੱਥੇ ਮੌਜੂਦ ਸੀ, ਪਿੰਡ ਕੀੜਿਆਂਵਾਲੀ ਪਹੁੰਚੇ ਆ ਔਰ ਬਹੁਤ ਵੱਡਾ ਹੁੰਗਾਰਾ ਆਮ ਆਦਮੀ ਪਾਰਟੀ ਨੂੰ ਮਿਲ ਰਿਹਾ।
ਆਓ ਤੁਹਾਨੂੰ ਸੁਣਾਉਂਦੇ ਹਾਂ ਗੱਲਬਾਤ।
2 ਸਾਲਾਂ ਦੇ ਕੰਮ ਜੋ ਆਮ ਆਦਮੀ ਪਾਰਟੀ ਨੇ ਕੀਤੇ ਨੇ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ, ਅੱਜ ਬਿਜਲੀ ਦੇ ਬਿੱਲ ਮਾਫ ਨੇ 5000 ਰੁਪਏ ਦੇ, ਲੋਕਾਂ ਨੂੰ ਨੌਕਰੀਆਂ ਮਿਲੀਆਂ ਨੇ 43,000 2 ਸਾਲਾਂ ਦੇ ਵਿੱਚ, ਨਹਿਰੀ ਪਾਣੀ ਫੁੱਲ ਆ ਰਿਹਾ ਹੈ, ਜਿਹੜੀ ਬਿਜਲੀ ਹੈ ਖੇਤਾਂ ਵਾਲੀ, ਮੋਟਰਾਂ ਵਾਲੀ ਦਿਨੇ ਚੱਲ ਰਹੀ ਹੈ। ਇਸ ਤਰ੍ਹਾਂ ਦੀ ਬਹੁਤ ਹੋਰ ਸਹੂਲਤਾਂ ਨੇ, ਇਹਨਾਂ ਨੂੰ ਵੇਖ ਕੇ ਲੋਕ ਬਹੁਤ ਖੁਸ਼ ਨੇ 2 ਸਾਲਾਂ ਦੀ ਸਰਕਾਰ ਤੋਂ। ਪਰ ਆਮ ਆਦਮੀ ਪਾਰਟੀ ਦਾ ਸਾਥ ਦੇਣ ਲਈ ਸਾਰੇ ਅੱਜ ਤੁਸੀਂ ਵੇਖੋ ਇੰਨਾ ਵੱਡਾ ਇਕੱਠ ਹੋਇਆ ਹੈ ਔਰ ਸਾਰੇ ਇਲਾਕੇ ਦੇ ਵਿੱਚ ਬਹੁਤ ਵੱਡੀ ਹਵਾ ਹੈ। ਸਰਦਾਰ ਜਗਦੀਪ ਸਿੰਘ ਕਾਕਾ ਬਰਾੜ ਜੀ ਜੋ ਉਮੀਦਵਾਰ ਨੇ ਹਲਕਾ ਫਿਰੋਜ਼ਪੁਰ ਤੋਂ, ਉਹਨਾਂ ਬਹੁਤ ਵੱਡੀ ਲੀਡ ਨਾਲ ਜਿੱਤਣ ਜਾ ਰਹੇ ਨੇ।
ਸਰ, ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਜੀ ਆਮ ਆਦਮੀ ਪਾਰਟੀ?
ਮੁਕਾਬਲਾ ਜਿਹੜੇ ਥੱਲੇ ਨੇ, ਜਿਹੜੇ ਕਾਂਗਰਸ ਔਰ ਮੈਨੂੰ ਲੱਗਦਾ ਹੈ ਅਕਾਲੀ ਦਲ ਵਾਲੇ ਆਪਸ ਵਿੱਚ ਲੜ ਰਹੇ ਨੇ ਔਰ ਬੀਜੇਪੀ ਸਾਰਿਆਂ ਨਾਲੋਂ ਥੱਲੇ ਹੈ ਤੇ ਆਮ ਆਦਮੀ ਪਾਰਟੀ ਦਾ ਕਿਸੇ ਨਾਲ ਮੁਕਾਬਲਾ ਨਹੀਂ, ਥੱਲੜੇ ਆਪਦੇ ਇੱਕ ਦੂਜੇ ਨਾਲ ਮੁਕਾਬਲਾ ਕਰ ਰਹੇ।
ਸਰ, ਇੱਕ ਆਖਰੀ ਸਵਾਲ, ਜਿਵੇਂ ਮਤਲਬ ਆਮ ਆਦਮੀ ਪਾਰਟੀ ਵੱਲੋਂ ਬਿਜਲੀ ਦਾ ਵਾਅਦਾ ਪੂਰਾ ਕੀਤਾ ਗਿਆ ਜੀ, ਨੌਕਰੀਆਂ ਦਾ ਵਾਅਦਾ ਪੂਰਾ ਕੀਤਾ ਗਿਆ ਜੀ, ਇੱਕ ਜਿਹੜਾ ਲੇਡੀ ਨੂੰ 1000 ਰੁਪਏ ਦਿੱਤਾ ਜਾਣਾ ਜੀ, ਉਹ ਰਹਿੰਦਾ ਜੀ।
ਦੇਖੋ, ਪਹਿਲਾਂ 5000 ਰੁਪਇਆ ਲੋਕਾਂ ਨੂੰ ਦਿੱਤਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਦਿੱਲੀ ਦੇ ਵਿੱਚ 1000 ਰੁਪਏ ਮਹਿਲਾਵਾਂ ਨੂੰ ਸ਼ੁਰੂ ਹੋ ਗਿਆ, ਆਉਣ ਵਾਲੇ ਕੁਝ ਮਹੀਨਿਆਂ ਤੱਕ ਪੰਜਾਬ ਦੇ ਵਿੱਚ ਵੀ 1000 ਰੁਪਏ ਜਿਹੜਾ ਦੇਣਾ।
ਨਹੀਂ, 13-0 ਹੈ, ਸਾਰੀਆਂ ਹੀ ਜਿੱਤਾਂਗੇ।
ਸਰ, ਪਿੰਡਾਂ 'ਚ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਜੀ?
ਬਹੁਤ ਭਰਵਾਂ ਹੁੰਗਾਰਾ, ਤੁਸੀਂ ਵੇਖ ਹੀ ਰਹੇ ਸੀ ਕਿਸ ਤਰ੍ਹਾਂ ਦਾ ਭਰਵਾਂ ਹੁੰਗਾਰਾ।
ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ 24। ਇਸ ਟਾਈਮ ਅਸੀਂ ਖੜੇ ਹਾਂ ਪਿੰਡ ਕੀੜਿਆਂਵਾਲਾ ਦੇ ਵਿੱਚ। ਇੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਨਰਿੰਦਰ ਸਿੰਘ ਸਵਨਾ ਔਰ ਕਾਕਾ ਬਰਾੜ ਪਹੁੰਚਿਆ ਆਪਣਾ ਪ੍ਰਚਾਰ ਕਰਨ ਲਈ। ਆਗੂਆਂ ਨਾਲ ਗੱਲ ਕਰਦੇ ਹਾਂ। ਹਾਂਜੀ ਭਜਨ ਜੀ, ਕਿੱਦਾਂ ਦਾ ਹੁੰਗਾਰਾ ਜੀ ਪਿੰਡਾਂ 'ਚ?
ਬਹੁਤ ਵਧੀਆ ਹੁੰਗਾਰਾ ਜੀ। ਪੰਜਾਬ ਸਰਕਾਰ ਦੇ ਕੰਮਾਂ ਨੂੰ ਵੇਖਦੇ ਹੋਏ ਲੋਕ ਅੱਜ ਵੀ ਸਾਡੇ ਨਾਲ ਜੁੜੇ ਹੋਏ ਨੇ। ਤੁਸੀਂ ਕੰਮ ਦੇ ਲਿਸਟ ਬਣਾ ਕੇ ਤੇ ਆਪਾਂ ਉਹਨੂੰ ਪੜ੍ਹਨ ਲੱਗ ਜਾਈਏ ਤਾਂ ਸਵੇਰ ਤੋਂ ਸ਼ਾਮ ਹੋ ਜਾਏਗੀ। ਤੁਸੀਂ ਇਹ ਆਪਣੇ 43,000 ਨੌਕਰੀਆਂ ਵੇਖ ਲਓ, ਸਰਕਾਰ ਨੇ ਦਿੱਤੀਆਂ ਨੇ, ਜੋ ਪਹਿਲੇ 1 ਜਾਂ 2 ਸਾਲਾਂ 'ਚ ਕਿਸੇ ਸਰਕਾਰ ਨੇ ਦਿੱਤੀਆਂ। ਜੇ ਦਿੱਤੀਆਂ ਹੁੰਦੀਆਂ, ਮੰਨ ਲਓ ਹੋਰ ਸਰਕਾਰ ਦਿੰਦੀ, ਤਾਂ ਇਹ ਘੱਟੋ ਘੱਟ 15,000 ਬੰਦਾ ਜਿਹੜਾ ਸਾਡਾ ਉਹ ਇਹ ਨਹੀਂ ਲੱਗਣਾ ਸੀ, ਉਹ ਪੈਸੇ ਵਾਲੇ ਬੰਦੇ ਲੱਗਣੇ ਸੀ। ਉਸ ਤੋਂ ਬਾਅਦ ਘਰਾਂ ਦੀ ਜਿਹੜੀ ਲਾਈਟ ਹੈ, 600 ਯੂਨਿਟ ਮਾਫ ਹੈ। ਇੱਕ ਘਰ 'ਚ 1 ਮੀਟਰ ਹੈ ਤੇ ਇੱਕ ਨੂੰ 600 ਮਾਫ ਹੈ। ਤਕਰੀਬਨ ਘਰਾਂ 'ਚ 2-200 ਮੀਟਰ, 2-2 ਮੀਟਰ ਨੇ।
ਜਿਵੇਂ ਤੁਸੀਂ ਕਹਿ ਰਹੇ ਹੋ ਬਿਜਲੀ ਦੇ ਬਿੱਲ ਮਾਫ ਹੈ, 43,000 ਨੌਕਰੀਆਂ ਨੌਜਵਾਨਾਂ ਨੂੰ ਦਿੱਤੀਆਂ ਗਈਆਂ ਜੀ, ਵਾਅਦਾ ਪੂਰਾ ਕੀਤਾ ਗਿਆ ਸਰਕਾਰ ਵੱਲੋਂ। ਇੱਕ ਵਾਅਦਾ ਰਹਿੰਦਾ ਜੀ, ਜਿਹੜਾ ਹਜ਼ਾਰ ਹਜ਼ਾਰ ਰੁਪਈਆ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਨੇ ਸਰਕਾਰ ਆਉਣ ਤੋਂ ਪਹਿਲਾਂ, ਲੇਡੀ ਦੇ ਖਾਤੇ ਪਾਇਆ ਜਾਏਗਾ, ਉਹ ਕਦੋਂ ਪਾਇਆ ਜਾਏਗਾ ਜੀ?
ਉਹ ਵੇਖੋ, ਇਹ ਸਰਕਾਰ ਨੇ ਜੇ ਵੋਟਾਂ ਲੈਣੀਆਂ ਹੁੰਦੀਆਂ ਤਾਂ ਹੁਣ ਵੀ ਕਰ ਸਕਦੇ ਸੀ, ਪਰ ਸਾਡੀ ਸਰਕਾਰ ਦਾ ਇਹ ਮਤਲਬ ਨਹੀਂ ਹੈ। ਆਉਣ ਵਾਲੇ 3-4 ਮਹੀਨਿਆਂ ਬਾਅਦ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਹੈ, ਉਹ ਵਾਅਦਾ ਵੀ ਪੂਰਾ ਹੋਊਗਾ। ਇਹ ਵਾਅਦਾ ਇੱਕ ਨਹੀਂ, ਸਾਰੇ ਕ੍ਰਮਵਾਰ ਸਾਰੇ ਵਾਅਦੇ ਪੂਰੇ ਹੋਣਗੇ।
ਜਿਸ ਤਰ੍ਹਾਂ ਬੀਜੇਪੀ ਦਾ ਵਿਰੋਧ ਹੋ ਰਿਹਾ ਜੀ ਕਿਸਾਨਾਂ ਵੱਲੋਂ, ਆਮ ਆਦਮੀ ਪਾਰਟੀ ਦਾ ਵਿਰੋਧ ਹੋ ਰਿਹਾ ਕਿ
ਨਹੀਂ, ਕੋਈ ਵਿਰੋਧ ਨਹੀਂ। ਬੀਜੇਪੀ ਦੇ ਕੰਮ ਹੀ ਵਿਰੋਧ ਕਰਨ ਵਾਲੇ ਨੇ। ਤੁਸੀਂ ਵੇਖੋ, ਕਿਸਾਨੀ ਸੰਘਰਸ਼ ਅਸੀਂ ਤਕਰੀਬਨ 2 ਸਾਲ ਪਹਿਲਾਂ ਬੈਠੇ ਰਹੇ।
ਜੀ, ਜੀ।
750 ਰੁਪਇਆ, 750 ਬੰਦਾ ਜਿਹੜਾ ਸ਼ਹੀਦ ਹੋਇਆ, ਉਹ ਟੋਨੀ ਮਿਸ਼ਰਾ ਨੇ ਜਿਹੜੇ ਸਾਡੇ ਬੰਦੇ ਮਾਰਤੇ, ਕੋਈ ਐਕਸ਼ਨ ਨਹੀਂ, ਸਗੋਂ ਬੀਜੇਪੀ ਸਰਕਾਰ ਨੇ ਟਿਕਟ ਦੇਤੀ। ਹੁਣ ਸਾਡੇ ਇੱਕ ਦੋ ਜਿਹੜੇ ਨੌਜਵਾਨ ਦੁਬਾਰਾ ਸ਼ਹੀਦ ਹੋਏ ਨੇ, ਉਹਨਾਂ ਦੇ ਸਿਰ ਤੇ ਜੂੰ ਨਹੀਂ ਸਰਕੀ। ਸਗੋਂ ਇਹ ਜਿਹੜੇ ਇਹਨਾਂ ਦੇ ਨੇਤਾ ਨੇ, ਉਹ ਅੱਜ ਵੀ ਡਾਂਗ ਨਾਲ ਸਾਨੂੰ ਜਵਾਬ ਦਿੰਦੇ ਨੇ ਵੀ ਇਲੈਕਸ਼ਨ ਤੋਂ ਬਾਅਦ ਤੁਹਾਨੂੰ ਵੇਖ ਲਾਂਗਾ। ਹੰਸਰਾਜ ਹੰਸ ਤੁਸੀਂ ਵੇਖ ਲਓ, ਰਵਨੀਤ ਬਿੱਟੂ ਤੁਸੀਂ ਵੇਖ ਲਓ, ਉਹਨਾਂ ਦੇ ਜਵਾਬ ਕਿਸਾਨਾਂ ਨੂੰ ਅੱਜ ਵੀ ਚੋਰ ਜਾਂ ਅਫੀਮ ਖਾ ਕੇ, ਨਸ਼ੇ ਖਾ ਕੇ ਕਹਿੰਦੇ ਨੇ, ਇਹਨਾਂ ਦੀ ਤਾਂ ਜੁੰਡਲੀ ਤੁਰੀ ਹੋਈ ਹੈ।
ਅੱਛਾ, ਇੱਕ ਜਿਵੇਂ ਕਿ ਫਿਰੋਜ਼ਪੁਰ ਸੀਟ ਤੋਂ ਸ਼ੇਰ ਸਿੰਘ ਘੁਬਾਇਆ ਕਾਂਗਰਸ ਵੱਲੋਂ, ਨੋਨੀ ਮਾਨ ਅਕਾਲੀ ਦਲ ਵੱਲੋਂ, ਗੁਰਮੀਤ ਸਿੰਘ ਰਾਣਾ ਸੋਢੀ ਬੀਜੇਪੀ ਵੱਲੋਂ, ਇੱਕ ਅੰਗਰੇਜ਼ ਸਿੰਘ ਅਟਵਾਲ ਆਜ਼ਾਦ ਉਮੀਦਵਾਰ ਹੈ। ਤੁਸੀਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਜੀ ਕਾਕਾ ਬਰਾੜ ਦਾ?
ਇਹਨਾਂ ਦਾ ਕਿਸੇ ਦਾ ਸਾਡੇ ਨਾਲ ਕੋਈ ਮੁਕਾਬਲਾ ਨਹੀਂ। ਅਸੀਂ ਜੇਤੂ ਹਾਂ, ਸਾਡੀ ਸਰਕਾਰ ਨੇ ਕੰਮ ਕੀਤੇ ਨੇ, ਲੋਕਾਂ ਨੂੰ ਇਸ ਗੱਲ ਦਾ ਪਤਾ ਹੈ। ਖੇਤਾਂ ਘਰਾਂ ਦੀ ਲਾਈਟ ਦੀ ਗੱਲ ਕੀਤੀ ਆਪਾਂ, ਖੇਤਾਂ ਦਾ ਤੁਹਾਨੂੰ ਪਤਾ ਹੈ, ਨਿਰਵਿਘਨ 8, 10, 12, 15 ਘੰਟੇ ਤੱਕ ਲਾਈਟ ਚੱਲ ਰਹੀ ਹੈ। ਕਿਸਾਨ ਮਜ਼ਦੂਰ ਜਿਹੜੇ ਸਾਡੀ ਸਰਕਾਰ ਤੋਂ ਖੁਸ਼ ਨੇ।
ਧੰਨਵਾਦ ਜੀ। ਤਾਂ ਇਹ ਸਨ ਜੀ ਆਮ ਆਦਮੀ ਪਾਰਟੀ ਦੇ ਆਗੂ ਭਜਨ ਕੁਮਾਰ ਜੀ। ਤਾਂ ਤੁਸੀਂ ਦੇਖ ਲਿਆ, ਉਹ ਕਹਿ ਰਹੇ ਨੇ ਜੀ ਪਿੰਡਾਂ 'ਚ ਬਹੁਤ ਭਰਵਾਂ ਹੁੰਗਾਰਾ ਹੈ, ਲੋਕ ਸਾਡੇ ਨਾਲ ਨੇ, ਸਾਡੀ ਜਿੱਤ ਯਕੀਨੀ ਹੈ ਜੀ।